ਫਰੀਦਕੋਟ ਵਾਲੀ ਘਟਨਾ ਦੇ ਬਾਰੇ ਤਾਂ ਤੁਸੀਂ ਸਾਰੇ ਹੀ ਜਾਣਦੇ ਹੋ, ਜਿਹੜੀ sukhanwala ਦੇ ਵਿੱਚ ਘਟਨਾ ਵਾਪਰੀ। ਤੇ ਮੈਂ ਉਸੇ ਘਟਨਾ ਦੇ ਬਾਬਤ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰੂੰਗਾ ਜੋ ਸ਼ਾਇਦ ਤੁਸੀਂ ਨਹੀਂ ਜਾਣਦੇ ਹੋਵੋਗੇ। ਪਰ ਪਹਿਲਾਂ ਆਪਾਂ ਇਸ ਘਟਨਾ ਦੇ ਬਾਰੇ ਗੱਲਬਾਤ ਕਰੀਏ, ਅਜਿਹੀਆਂ ਘਟਨਾਵਾਂ ਵਾਪਰਦੀਆਂ ਕਿਉਂ ਨੇ? ਵੈਸੇ ਤਾਂ ਇਹ ਘਟਨਾਵਾਂ ਦੁਨੀਆ ਭਰ ਦੇ ਵਿੱਚ ਵਾਪਰਦੀਆਂ ਨੇ, ਇਹ ਇਕੱਲੇ ਪੰਜਾਬ ਦੇ ਵਿੱਚ ਨਹੀਂ, ਇਹ ਪੂਰੀ ਦੁਨੀਆ ਦੇ ਵਿੱਚ ਵਾਪਰਦੀਆਂ। ਪਰ ਅਸੀਂ ਜਦੋਂ ਪੰਜਾਬ ਦੀ ਤੁਲਨਾ ਹੋਰ ਲੋਕਾਂ ਦੇ ਨਾਲ, ਹੋਰ ਦੇਸ਼ਾਂ ਦੇ ਨਾਲ ਕਰਦੇ ਹਾਂ ਤੇ ਨਹੀਂ, ਕਿਉਂਕਿ ਪੰਜਾਬ ਵਸਦਾ ਗੁਰਾਂ ਦੇ ਨਾਲ। ਪੰਜਾਬ ਦਾ ਜਿਹੜਾ ਇਹ ਸਾਡਾ ਪਿਛੋਕੜ ਹੈਗਾ, ਪੰਜਾਬ ਦੀ ਜਿਹੜੀ ਤਸਵੀਰ ਹੈਗੀ ਆ, ਉਹ ਇਸ ਤਰੀਕੇ ਦੀ ਨਹੀਂ ਹੈਗੀ। ਤੇ ਪਰ ਦਿਨ ਬ ਦਿਨ ਅਸੀਂ ਵੀ ਗੁਲਤਾਨ ਹੋ ਰਹੇ ਹਾਂ। ਮੈਂ ਅਸੀਂ ਸ਼ਬਦ ਵਰਤ ਰਿਹਾ, ਕੋਈ ਇਹ ਨਾ ਕਹੇ ਕਿ ਮੈਂ ਗਿਆਨ ਵੰਡ ਰਿਹਾ। ਮੈਂ ਗਿਆਨ ਨਹੀਂ ਵੰਡ ਰਿਹਾ, ਮੈਂ ਅਸੀਂ ਸ਼ਬਦ ਵਰਤ ਰਿਹਾ, ਕਿਉਂਕਿ ਸਾਰੇ ਸਮਾਜ ਦੀ ਗੱਲ ਆਪਾਂ ਜਦੋਂ ਕਰਦੇ ਹਾਂ ਤੇ ਅਸੀਂ ਵੀ ਵਿੱਚੇ ਆਉਂਦੇ ਹਾਂ। ਤੇ ਅੱਜ ਸਾਨੂੰ ਸਾਰਿਆਂ ਨੂੰ, ਮੇਰੇ ਸਮੇਤ ਸਾਨੂੰ ਸਭ ਨੂੰ ਲੋੜ ਆ ਅੱਜ ਨਿਗਾਹ ਮਾਰਨ ਦੀ ਕਿ ਅਸੀਂ ਖੜੇ ਕਿੱਥੇ ਆ, ਇਹ ਸਭ ਕੁਝ ਹੋ ਕਿਉਂ ਰਿਹਾ। ਮੈਂ ਦੌਰ 1992 ਦੀ ਗੱਲ ਕਰ ਰਿਹਾ। ਦੌਰ 1992 ਤੋਂ ਬਾਅਦ ਪੰਜਾਬ ਦੇ ਵਿੱਚ ਵੱਡੀ ਗਿਣਤੀ ਦੇ ਨਾਲ ਗੀਤਾਂ, ਫਿਲਮਾਂ ਦਾ ਦੌਰ ਚਲਾਇਆ ਗਿਆ। ਗਾਉਣ ਵਾਲਿਆਂ ਨੇ ਗੰਦ ਪਰੋਸਿਆ ਤੇ ਰਹਿੰਦੀ ਖੁੰਦੀ ਕਸਰ ਹੁਣ ਦੇ ਸਮੇਂ ਦੇ ਵਿੱਚ ਮੋਬਾਈਲ ਫੋਨ ਨੇ ਕੱਢ ਦਿੱਤੀ ਹੈ। ਜਿਹੜੇ ਲੋਕ ਕਹਿੰਦੇ ਨਾ ਕਿ ਨਹੀਂ, ਗਾਣਿਆਂ ਫਿਲਮਾਂ ਦਾ ਅਸਰ ਨਹੀਂ ਹੁੰਦਾ, ਮੈਂ ਉਹਨਾਂ ਲੋਕਾਂ ਨੂੰ ਪੁੱਛਣਾ ਚਾਹਣਾ ਕਿ ਫਿਰ ਆ ਜੋ ਕੁਝ ਹੋ ਰਿਹਾ ਹੈ, ਇਹ ਅਸਰ ਕਾਹਦਾ ਹੋ ਰਿਹਾ? ਇਹ ਗਾਣਿਆਂ ਫਿਲਮਾਂ ਦਾ ਅਸਰ ਆ ਤੇ ਰਹਿੰਦੀ ਖੁੰਦੀ ਕਸਰ ਜਿਹੜਾ ਵੈਸਟਰਨ ਕਲਚਰ ਆ, ਸਾਡੇ ਲੋਕ ਬਾਹਰ ਜਾਣ ਲੱਗ ਗਏ, ਬਾਹਰਲੀਆਂ ਚੀਜ਼ਾਂ ਇੱਥੇ ਵੇਖਣ ਲੱਗ ਗਏ, ਕਿਉਂਕਿ ਮੋਬਾਈਲ ਇੱਕ ਉਹਦਾ ਜ਼ਰੀਆ ਬਣਿਆ। ਤੇ ਸਮਾਜ ਸਾਡਾ ਗੁਲਤਾਨ ਹੋ ਰਿਹਾ। ਜੇ ਆਪਾਂ ਗੱਲ ਸਬੰਧਾਂ ਦੀ ਕਰਦੇ ਹਾਂ ਤੇ ਇੱਕ ਆਮ ਜਿਹੀ ਗੱਲ ਬਣ ਚੁੱਕੀ ਹੈ, ਆਮ ਜਿਹੀ ਗੱਲ। ਅੱਜ ਬਹੁਤਾਂਤ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚ ਅਜਿਹੀਆਂ ਘਟਨਾਵਾਂ ਵੀ ਵਾਪਰ ਗਈਆਂ, ਜਿਹੜੀ ਹੁਣ ਘਟਨਾ ਫਰੀਦਕੋਟ ਦੇ ਵਿੱਚ ਵਾਪਰੀ ਹੈ। ਇਹ ਕੋਈ ਪਹਿਲੀ ਘਟਨਾ ਨਹੀਂ ਹੈਗੀ। ਤੇ ਜਿਸ ਤਰੀਕੇ ਦਾ ਇਹ ਸਮਾਜ ਬਣਿਆ ਹੋਇਆ, ਜਿਸ ਤਰੀਕੇ ਦੇ ਨਾਲ ਸਾਨੂੰ ਸਾਰਾ ਕੁਝ ਪਰੋਸ ਕੇ ਦੇ ਦਿੱਤਾ ਗਿਆ ਹੈ, ਸਾਡਾ ਸ਼ਾਨਾ ਮੱਤਾ ਇਤਿਹਾਸ ਉਹਦੇ ਨਾਲੋਂ ਸਾਨੂੰ ਤੋੜਨ ਦੇ ਲਈ ਤੇ ਸਾਡੇ ਆਉਣ ਵਾਲੇ ਪੁਰਖਿਆਂ ਨੂੰ, ਸਾਡੇ ਆਉਣ ਵਾਲੇ ਬੱਚਿਆਂ ਨੂੰ ਸਾਡੇ ਪੁਰਖੇ ਕਿਹੋ ਜਿਹੇ ਸੀ, ਉਹ ਆਹ ਕੁਝ ਵਿਖਾਉਣ ਦੇ ਲਈ ਇਹ ਸਾਰਾ ਕੁਝ ਕੀਤਾ ਗਿਆ। ਤੇ ਵੱਡਾ ਰੋਲ ਇਹਦੇ ਵਿੱਚ ਫਿਲਮਾਂ ਦਾ, ਗਾਣਿਆਂ ਦਾ ਜਾਂ ਸਾਨੂੰ ਆਪਦੇ ਪਿਛੋਕੜ ਦੇ ਨਾਲੋਂ, ਇਤਿਹਾਸ ਦੇ ਨਾਲੋਂ ਤੋੜਨ ਦਾ ਕਰਕੇ ਸਭ ਕੁਝ ਹੋ ਰਿਹਾ।
ਠੀਕ ਹੈ, ਜਦੋਂ ਕੋਈ ਘਟਨਾ ਵਾਪਰਦੀ, ਉਹਦੇ ਉੱਤੇ ਵੱਡੇ ਪੱਧਰ ਦੇ ਉੱਤੇ ਚਰਚਾ ਹੁੰਦੀ ਆ, ਹੋਣੀ ਵੀ ਚਾਹੀਦੀ ਆ, ਪਰ ਕੀ ਇਸ ਘਟਨਾ ਤੋਂ ਪਹਿਲਾਂ ਘਟਨਾਵਾਂ ਨਹੀਂ ਵਾਪਰੀਆਂ? ਠੀਕ ਹੈ, ਉਹ ਕੁੜੀ ਕਸੂਰਵਾਰ ਹੈਗੀ ਆ, ਪਰ ਇਸ ਤੋਂ ਪਹਿਲਾਂ ਵੀ ਬਹੁਤ ਕੁਝ ਹੋਇਆ। ਬਹੁਤ ਸਾਰੀਆਂ ਕੁੜੀਆਂ ਨੇ ਅਜਿਹੇ ਕਦਮ ਪਹਿਲਾਂ ਵੀ ਚੱਕੇ ਨੇ ਤੇ ਬਹੁਤ ਸਾਰੇ ਮੁੰਡਿਆਂ ਨੇ ਵੀ ਅਜਿਹੇ ਕਦਮ ਚੱਕੇ ਨੇ। ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ ਨਜਾਇਜ਼ ਸਬੰਧਾਂ ਦਾ ਕਰਕੇ ਕਿ ਆਪਦੀ ਘਰਵਾਲੀ ਨੂੰ ਮੈਂ ਬਿਲੇ ਲਾ ਦਿਆਂ, ਆਪਦੀ ਪਤਨੀ ਨੂੰ ਬਿਲੇ ਲਾ ਦਿਆਂ, ਉਸ ਤੋਂ ਬਾਅਦ ਮੈਂ ਕਿਸੇ ਹੋਰ ਜਿਹਨੂੰ ਉਹ ਪਸੰਦ ਕਰਦਾ ਉਹਦੇ ਨਾਲ ਵਿਆਹ ਕਰਾ ਲਵਾਂ। ਬਹੁਤ ਸਾਰੇ ਲੋਕਾਂ ਨੇ ਆਪਦੀਆਂ ਪਤਨੀਆਂ ਵੀ ਮਾਰੀਆਂ ਨੇ ਇਸ ਤੋਂ ਪਹਿਲਾਂ ਤੇ ਪਤੀ ਵੀ ਮਾਰੇ ਨੇ। ਪਰ ਇਹ ਮੁੱਢ ਬੱਝਾ ਕਿੱਥੋਂ ਆ? ਜਦੋਂ ਆਪਾਂ ਬਜ਼ੁਰਗਾਂ ਦੇ ਵਿੱਚ ਬਹਿ ਕੇ ਗੱਲਬਾਤ ਕਰਾਂਗੇ, ਆਪਾਂ ਉਹਨਾਂ ਦੇ ਕੋਲੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਤੇ ਸੰਨ 92-93 ਤੋਂ ਪਹਿਲਾਂ ਦੀਆਂ ਕੋਈ ਘਟਨਾਵਾਂ ਅਜਿਹੀਆਂ ਨਹੀਂ ਮਿਲਣਗੀਆਂ, ਮਿਲਣਗੀਆਂ ਤੇ ਬਹੁਤ ਥੋੜ੍ਹੀਆਂ ਮਿਲਣਗੀਆਂ। ਪਰ ਹੁਣ ਤਾਂ ਸਾਰੀਆਂ ਗੱਲਾਂ ਆਮ ਹੁੰਦੀਆਂ ਜਾ ਰਹੀਆਂ। ਇੰਡੀਆ ਦੇ ਵਿੱਚ ਤਾਂ ਬਹੁਤ ਵੱਡੇ ਪੱਧਰ ਦੇ ਉੱਤੇ ਆਮ ਹੁੰਦੀਆਂ ਹੋ ਚੁੱਕੀਆਂ ਨੇ, ਪਰ ਪੰਜਾਬ ਦੇ ਵਿੱਚ ਵੀ ਆਮ ਹੋਣ ਲੱਗੀਆਂ ਨੇ, ਜੋ ਕਿ ਬਹੁਤ ਇੱਕ ਚਿੰਤਾਜਨਕ ਗੱਲ ਆ। ਜਦੋਂ ਕਿਸੇ ਦੇ ਘਰ ਦੇ ਵਿੱਚ ਲੱਗਦੀ ਆ, ਸ਼ਾਇਦ ਉਦੋਂ ਉਸ ਤਰੀਕੇ ਦੇ ਨਾਲ ਅਸੀਂ ਮਹਿਸੂਸ ਨਹੀਂ ਕਰਦੇ। ਜਦੋਂ ਆਪਦੇ ਘਰ ਦੇ ਵਿੱਚ ਲੱਗਦੀ ਆ, ਜਿਸ ਤਰੀਕੇ ਦੇ ਨਾਲ ਅਸੀਂ ਉਦੋਂ ਮਹਿਸੂਸ ਕਰਦੇ ਹਾਂ। ਇਹਦੇ ਵਿੱਚ ਜਿੱਥੇ ਫਿਲਮਾਂ ਗਾਣਿਆਂ ਦਾ ਮੈਂ ਰੋਲ ਕਹਿ ਰਿਹਾ, ਮੋਬਾਈਲ ਫੋਨ ਦਾ ਰੋਲ ਕਹਿ ਰਿਹਾ, ਇਹਦੇ ਵਿੱਚ ਇੱਕ ਸਭ ਤੋਂ ਵੱਡੀ ਗੱਲ ਹੋਰ ਵੀ ਹੈਗੀ ਆ। ਜਿਵੇਂ ਮੈਂ ਵੈਸਟਰਨ ਕਲਚਰ ਦੀ ਗੱਲ ਕਰ ਰਿਹਾ, ਇੱਕ ਹੋਰ ਵੀ ਹੈਗੀ ਆ ਕਿ ਸਾਡੇ ਬੱਚਿਆਂ ਨੂੰ ਹੁਣ ਸਕੂਲਾਂ ਦੇ ਵਿੱਚ ਵੀ ਡਾਂਸ ਗਿੱਧੇ ਸਿਖਾਏ ਜਾ ਰਹੇ ਆ। ਸਾਡੇ ਇਤਿਹਾਸ ਦੇ ਬਾਰੇ ਸਾਡੇ ਸਕੂਲਾਂ ਦੇ ਵਿੱਚ ਵੀ ਨਹੀਂ ਦੱਸਿਆ ਜਾ ਰਿਹਾ ਤੇ ਸਾਡੇ ਜਿਹੜੇ ਲੋਕਾਂ ਦੀ ਜ਼ਿੰਮੇਵਾਰੀ ਸੀ ਪ੍ਰਚਾਰ ਪ੍ਰਸਾਰ ਕਰਨ ਦੀ, ਉਹਨਾਂ ਨੂੰ ਵੀ ਸਾਡੇ ਲੋਕਾਂ ਦੇ ਬਾਰੇ, ਸਾਡੇ ਪੁਰਖਿਆਂ ਦੇ ਬਾਰੇ ਨਹੀਂ ਦੱਸਿਆ ਜਾ ਰਿਹਾ। ਉਹਨਾਂ ਨੂੰ ਨਹੀਂ ਦੱਸੀ ਜਾ ਰਹੀ ਗੱਲ ਕਿ ਜਦੋਂ ਸਰਦਾਰ ਹਰੀ ਸਿੰਘ ਨਲੂਆ ਦੇ ਕੋਲ ਇੱਕ ਉਸ ਤੋਂ, ਸਰਦਾਰ ਹਰੀ ਸਿੰਘ ਨਲੂਆ ਤੋਂ ਘੱਟ ਉਮਰ ਦੀ ਔਰਤ ਪਹੁੰਚਦੀ ਹੈ, ਸਰਦਾਰ ਹਰੀ ਸਿੰਘ ਨਲੂਆ ਦੀ ਉਮਰ ਜ਼ਿਆਦੀ ਹੈ, ਉਸ ਬੀਬੀ ਦੀ ਉਮਰ ਘੱਟ ਆ, ਤੇ ਉਹ ਬੀਬੀ ਕਹਿੰਦੀ ਹੈ ਕਿ ਮੈਂ ਤੇਰੇ ਵਰਗਾ ਪੁੱਤਰ ਜੰਮਣਾ ਚਾਹੁੰਦੀ ਹਾਂ ਤੇ ਤੂੰ ਮੈਨੂੰ ਅਪਣਾ ਤੇ ਮੈਨੂੰ ਆਪਦੇ ਵਰਗਾ ਪੁੱਤਰ ਦੇ। ਤੇ ਸਰਦਾਰ ਹਰੀ ਸਿੰਘ ਨਲੂਆ ਆਪਦੇ ਤੋਂ ਘੱਟ ਉਮਰ ਦੀ ਉਸ ਔਰਤ ਦੇ ਪੈਰਾਂ ਦੇ ਵਿੱਚ ਸਿਰ ਰੱਖ ਕੇ ਕਹਿੰਦਾ ਕਿ ਮੈਂ ਅੱਜ ਤੋਂ ਲੈ ਕੇ ਤੇਰਾ ਪੁੱਤ ਆ। ਇਹ ਸਾਡਾ ਕਿਰਦਾਰ ਸੀ, ਪਰ ਅੱਜ ਕਿੱਡੇ ਵੱਡੇ ਪੱਧਰ ਦੇ ਉੱਤੇ ਗਿਰਾਵਟ ਆਈ ਹੈ ਤੇ ਕਾਰਨ ਲੱਭਣ ਦੀ ਅਸੀਂ ਕੋਸ਼ਿਸ਼ ਹਜੇ ਨਹੀਂ ਕਰ ਰਹੇ।
ਮੈਂ ਹੈਰਾਨ ਹੋ ਗਿਆ। ਮੈਂ ਉਸ ਵੀਰ ਦੇ ਘਰ ਜਾ ਕੇ ਆਇਆ, ਮੈਂ ਕੋਈ ਇੰਟਰਵਿਊ ਕਰਨ ਨਹੀਂ ਗਿਆ, ਮੈਂ ਵੈਸੇ ਉਹਨਾਂ ਦੇ ਘਰ ਗਿਆ ਤੇ ਉਹਨਾਂ ਦੇ ਬਾਪੂ ਦੀਆਂ ਮੈਂ ਗੱਲਾਂ ਸੁਣੀਆਂ, ਉਸ ਵੀਰ ਦੇ ਬਾਪੂ ਦੀਆਂ। ਉਹਨਾਂ ਨੇ ਇੱਕ ਗੱਲ ਦੱਸੀ ਕਿ ਅਸੀਂ ਘਰ ਦੇ ਵਿੱਚ ਇੱਕ ਕੁੱਤੀ ਰੱਖੀ ਹੋਈ ਆ, ਉਸ ਕੁੱਤੀ ਨੂੰ ਵੀ ਜ਼ਹਿਰ ਪਾਇਆ ਗਿਆ ਜਾਂ ਕੁਝ ਪਾਇਆ ਗਿਆ, ਨਸ਼ੀਲਾ ਪਦਾਰਥ ਪਾਇਆ ਗਿਆ, ਉਹ ਤੋਂ ਵੱਖਰੀ ਗੱਲ ਆ। ਕਹਿੰਦੇ ਕੁੱਤੀ ਰੱਖੀ ਆ, ਜਦੋਂ ਕੁੱਤੀ ਨੂੰ ਥੋੜ੍ਹੀ ਜਿਹੀ ਪਹਿਲਾਂ ਤਾਂ ਕੁੱਤੀ ਵੀ ਇੱਕ ਤਰੀਕੇ ਦੇ ਨਾਲ ਬੇਹੋਸ਼ ਦੀ ਤਰੀਕੇ ਦੇ ਨਾਲ ਸੀਗੀ ਜਾਂ ਭੌਂਕ ਨਹੀਂ ਰਹੀ ਸੀਗੀ, ਪਰ ਜਦੋਂ ਥੋੜ੍ਹਾ ਸਮਾਂ ਬੀਤਣ ਤੋਂ ਬਾਅਦ ਉਹ ਕੁੱਤੀ ਨੂੰ ਹੋਸ਼ ਆਈ ਜਾਂ ਸਮਝ ਜਿਹੀ ਲੱਗੀ, ਤੇ ਉਸ ਤੋਂ ਬਾਅਦ ਕਹਿੰਦੇ ਜਿਹੜਾ ਸਾਡਾ ਪੁੱਤ ਸਾਡੀ ਨੂੰਹ ਦੇ ਵੱਲੋਂ ਮਾਰ ਮੁਕਾਇਆ ਗਿਆ ਸੀ, ਜਿਹਦੇ ਉੱਤੇ ਸਾਡੀ ਨੂੰਹ ਨੇ ਤਰਸ ਨਹੀਂ ਕੀਤਾ, ਉਸ ਨੌਜਵਾਨ ਦੀ ਹਿੱਕ ਦੇ ਉੱਤੇ ਕੁੱਤੀ ਕਹਿੰਦੇ ਚਿੰਬੜ ਗਈ, ਚਿੰਬੜ ਆਪਦੇ ਮਾਲਕ ਦੇ ਪ੍ਰਤੀ ਇੰਨੀ ਵਫਾਦਾਰ ਉਹ ਕੁੱਤੀ ਕਿ ਲੋਕ ਉੱਥੋਂ ਪੱਟ ਕੇ ਲਾਹੀ ਕੁੱਤੀ। ਇੰਨੀ ਵਫਾਦਾਰੀ ਉਸ ਜਾਨਵਰ ਨੇ ਨਿਭਾਈ, ਪਰ ਅਸੀਂ ਵਫਾਦਾਰ ਨਹੀਂ ਰਹੇ। ਅਸੀਂ ਆਪਦੇ ਪਰਿਵਾਰ ਦੇ ਵਫਾਦਾਰ ਨਹੀਂ ਹੈਗੇ ਤੇ ਸਾਡੇ ਤੋਂ ਸਮਾਜ ਜਾਂ ਹੋਰ ਕੋਈ ਕਿਸ ਤਰੀਕੇ ਨਾਲ ਉਮੀਦ ਕਰ ਸਕਦਾ ਹੈ? ਅਸੀਂ ਇੰਨੇ ਗਿਰ ਚੁੱਕੇ ਹਾਂ। ਠੀਕ ਹੈ, ਅਸੀਂ ਗੱਲਾਂ ਕਰਦੇ ਜਦੋਂ ਕੋਈ ਘਟਨਾ ਵਾਪਰਦੀ ਹੈ, ਪਰ ਸਬਕ ਨਹੀਂ ਲੈ ਰਹੇ। ਕੋਈ ਸਾਨੂੰ ਵਿਖਾਵੇ ਮਾਰ ਰਹੇ ਆ। ਅਸੀਂ ਵੱਡੇ ਪੱਧਰ ਦੇ ਉੱਤੇ ਹਰ ਗੱਲ ਦਾ ਵਿਖਾਵਾ ਕਰਨਾ ਚਾਹੁੰਦੇ ਆ। ਇਹ ਕਾਰਨ ਹੈਗੇ ਆ ਇਹ ਸਾਰੀਆਂ ਘਟਨਾਵਾਂ ਵਾਪਰਨ ਦੇ। ਪਰ ਅਸੀਂ ਇਹਦੇ ਉੱਤੇ ਨਾ ਚਿੰਤਾ ਨਾ ਚਿੰਤਨ, ਕੱਖ ਨਹੀਂ ਕਰਦੇ ਅਸੀਂ, ਨਾ ਮੰਥਨ, ਨਾ ਅਸੀਂ ਸੋਚਦੇ ਵੀ ਹੁਣ ਹੋਊਗਾ ਕੀ। ਤੇ ਸਭ ਤੋਂ ਵੱਡੀ ਢਿੱਲ ਸਾਡੇ ਦੇਸ਼ ਦੇ ਕਾਨੂੰਨਾਂ ਦੇ ਵਿੱਚ ਵੀ ਹੈ। ਕਾਨੂੰਨ ਵੀ ਇਸ ਤਰੀਕੇ ਦੇ ਨਹੀਂ ਹੈਗੇ ਜਿਸ ਤਰੀਕੇ ਦੇ ਹੋਣੇ ਚਾਹੀਦੇ ਆ। ਅਰਬ ਕੰਟਰੀਆਂ ਦੇ ਬਾਰੇ ਕਿਹਾ ਜਾਂਦਾ ਕਿ ਉੱਥੋਂ ਦੇ ਕਾਨੂੰਨ ਜਿਸ ਤਰੀਕੇ ਦੇ ਹੈਗੇ ਆ, ਉੱਥੇ ਬਹੁਤ ਘੱਟ ਅਜਿਹਾ ਕ੍ਰਾਈਮ ਹੁੰਦਾ ਆ। ਆਹ ਥੋੜ੍ਹੇ ਦਿਨ ਪਹਿਲਾਂ ਜਲੰਧਰ ਦੇ ਵਿੱਚ ਕੀ ਹੋਇਆ? ਇੱਕ ਬੱਚੀ ਦੇ ਨਾਲ, 13 ਸਾਲ ਦੀ ਬੱਚੀ ਦੇ ਨਾਲ। ਹੋਰ ਵੀ ਬਹੁਤ ਸਾਰੀਆਂ ਘਟਨਾਵਾਂ ਪੰਜਾਬ ਦੇ ਉੱਤੇ ਹੋਈਆਂ, ਪਰ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਦੇ ਉੱਤੇ। ਅਸੀਂ ਇਹ ਗੱਲਾਂ ਕਰਦੇ ਹਾਂ, ਅਸੀਂ ਇਹ ਗੱਲ ਕਹਿੰਦੇ ਹਾਂ, ਪਰ ਅਸੀਂ ਸਾਰੇ ਲੋਕ, ਸਾਰਾ ਸਮਾਜ ਅਸੀਂ ਇਹ ਨਹੀਂ ਸੋਚਦੇ ਕਿ ਅੱਜ ਅਸੀਂ ਕਿੱਥੇ ਖਲੋਤੇ ਹਾਂ, ਜਿਹੜੀਆਂ ਅਸੀਂ ਗੱਲਾਂ ਕਰਦੇ ਹਾਂ, ਅਸੀਂ ਉੱਥੇ ਖੜ੍ਹੇ ਹਾਂ ਜਾਂ ਅਸੀਂ ਕਿਸੇ ਹੋਰ ਪਾਸੇ ਨੂੰ ਤੁਰ ਰਹੇ ਹਾਂ, ਤੇ ਤੁਰ ਅਸੀਂ ਰਹੇ ਹਾਂ। ਇਹ ਗੱਲ ਕੋਈ ਨਹੀਂ ਮੰਨੂ ਤੇ ਨਾ ਮੰਨੇ, ਪਰ ਕਿਤੇ ਨਾ ਕਿਤੇ ਸੱਚਾਈ ਜ਼ਰੂਰ ਹੈਗੀ ਆ। ਇਹ 5-7 ਚੀਜ਼ਾਂ ਹੈਗੀਆਂ ਆ। ਇੱਕ ਤਾਂ ਸਾਡਾ ਸਿਲੇਬਸ ਬਦਲ ਦਿੱਤਾ ਗਿਆ, ਸਿਲੇਬਸ ਦੇ ਵਿੱਚ ਹੀਰ ਰਾਂਝੇ ਪੜ੍ਹਾਏ ਜਾ ਰਹੇ ਹੋਣ, ਪਰ ਬਾਬਾ ਬੰਦਾ ਸਿੰਘ ਬਹਾਦਰ ਬਾਰੇ ਨਾ ਪੜ੍ਹਾਇਆ ਜਾ ਰਿਹਾ ਹੋਵੇ, ਹਰੀ ਸਿੰਘ ਨਲੂਆ ਬਾਰੇ ਨਾ ਪੜ੍ਹਾਇਆ ਜਾ ਰਿਹਾ ਹੋਵੇ, ਤੇ ਅਸੀਂ ਉਮੀਦ ਕਰ ਹੀ ਸਕਦੇ ਹਾਂ ਕਿ ਕਿਸ ਤਰੀਕੇ ਦਾ ਸਮਾਜ ਸਿਰਜਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹੋਣਗੀਆਂ। ਇੱਥੇ ਸਾਡਾ ਜਿਹੜਾ ਵਿਰਾਸਤ ਖਾਲਸਾ ਕਹਿ ਕੇ ਬਣਾਇਆ, ਉਹਦੇ ਵਿੱਚ ਹੀਰ ਰਾਂਝੇ ਦੇ ਪਤਾ ਨਹੀਂ ਕਿਹਦੇ ਕਿਹਦੇ ਬੁੱਤ ਲਾ ਦਿੱਤੇ, ਤੇ ਅਸੀਂ ਉਮੀਦ ਕੀ ਕਰਦੇ ਹਾਂ ਕਿ ਅਸੀਂ ਕਿੱਧਰ ਨੂੰ ਜਾਵਾਂਗੇ? ਸਾਡਾ ਇਤਿਹਾਸ ਇੱਕ ਮੋਬਾਈਲ ਫੋਨ, ਗਾਣੇ, ਫਿਲਮਾਂ ਤੇ ਵੈਸਟਰਨ ਕਲਚਰ, ਇਹ ਸਾਰੀਆਂ ਚੀਜ਼ਾਂ ਰਲ ਮਿਲ ਕੇ ਬੇੜਾ ਗਰਕ ਕਰ ਰਹੀਆਂ। ਤੇ ਇਹਦੇ ਬਾਰੇ ਸਮਝ ਸਾਨੂੰ ਸਾਰਿਆਂ ਨੂੰ ਹੈਗੀ ਆ, ਪਰ ਅਸਰ ਬਹੁਤ ਘੱਟ ਹੋ ਰਿਹਾ। ਇੱਕ ਇਹਦੇ ਵਿੱਚ ਜਿਹੜੇ ਪਰਿਵਾਰ ਦੇ ਜੀਅ ਘਟ ਰਹੇ, ਪਰਿਵਾਰਾਂ ਦੇ ਜੀਅ ਅਸੀਂ ਘਟਾ ਦਿੱਤੇ, ਇਹ ਬੜਾ ਵੱਡਾ ਕਾਰਨ ਹੈਗਾ। ਵਿਖਾਵਾ ਬੜਾ ਵੱਡਾ ਕਾਰਨ ਹੈਗਾ। ਇਹ ਦਿਲ ਦਾ ਵਲਵਲਾ ਜਿਹਾ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਸੀ। ਇਹਦੇ ਨਾਲ ਬਹੁਤ ਵੱਡਾ ਕੋਈ ਫਰਕ ਨਹੀਂ ਪੈ ਜਾਣਾ ਇਹ ਵੀਡੀਓ ਦੇ ਨਾਲ, ਪਰ ਫਰਕ ਪਊ ਕਿਵੇਂ? ਜਦੋਂ ਹਰ ਬੰਦਾ, ਚਾਹੇ ਉਹ ਮਰਦ ਹੈ, ਚਾਹੇ ਔਰਤ ਹੈ, ਚਾਹੇ ਸਾਡੇ ਬੱਚੇ ਆ, ਚਾਹੇ ਸਾਡੀਆਂ ਬੱਚੀਆਂ ਹੈ, ਸਾਡੇ ਭੈਣ ਆ, ਸਾਡੇ ਭਰਾ ਨੇ, ਜਦੋਂ ਹਰ ਕੋਈ ਬੰਦਾ ਸੋਚੂਗਾ ਕਿ ਅਸੀਂ ਜਾ ਕਿੱਧਰ ਨੂੰ ਰਹੇ ਹਾਂ। ਤੇ ਜਿਹੜੀ ਬਾਪੂ ਜੀ ਨੇ ਗੱਲ ਦੱਸੀ ਕਿ ਜਾਨਵਰ ਵਾਲੀ, ਉਸ ਕੁੱਤੀ ਵਾਲੀ, ਉਹ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜਦੋਂ ਉਹ ਗੱਲ ਕਰ ਰਹੇ ਸੀ, ਗੱਲ ਸੁਣ ਰਿਹਾ ਸਾਂ, ਤੇ ਕਮਾਲ, ਚੱਕਰ ਆ ਗਿਆ ਇੱਕ ਤਰੀਕੇ ਦਾ ਵੀ ਯਾਰ, ਜਾਨਵਰ ਫਿਰ ਵੀ ਵਫਾਦਾਰ ਹੈ, ਬੰਦੇ ਕਿੱਥੇ ਖੜ੍ਹੇ ਨੇ? ਠੀਕ ਹੈ, ਤੁਹਾਡਾ ਕੋਈ ਹੈਗਾ ਸੀਗਾ, ਤੁਸੀਂ ਉਹਨੂੰ ਛੱਡ ਕੇ ਜਾ ਸਕਦੇ ਸੀ। ਹਾਲਾਂਕਿ ਪੰਜਾਬ ਦੀ ਵਿਰਾਸਤ ਇਹ ਵੀ ਨਹੀਂ ਹੈਗੀ, ਪਰ ਜੇ ਅਸੀਂ, ਉਹ ਕਹਿੰਦੇ ਹੁੰਦੇ ਆ ਕਿ ਮਾਡਰਨ ਹੁੰਦੇ ਹੁੰਦੇ ਜੇ ਅਸੀਂ ਇੱਥੋਂ ਤੱਕ ਪਹੁੰਚ ਗਏ ਹਾਂ ਤਾਂ ਠੀਕ ਹੈ, ਫਿਰ ਛੱਡ ਕੇ ਚਲੇ ਜਾਓ ਭਾਈ। ਤੁਸੀਂ ਅਗਲੇ ਨੂੰ ਮੌਤ ਦੇ ਘਾਟ ਹੀ ਉਤਾਰ ਦਿੱਤਾ। ਉਹਦੇ ਮਾਪਿਆਂ ਦਾ ਹੋਰ ਪੁੱਤ ਹੈ ਨਹੀਂ ਗਾ, ਉਹਨਾਂ ਦਾ ਕੀ ਬਣੂਗਾ? ਠੀਕ ਹੈ, ਸਜ਼ਾ ਦੇ ਦੂਗਾ ਕਾਨੂੰਨ, ਪਰ ਉਹ ਤਾਂ ਜਦੋਂ ਮਿਲੂਗੀ ਉਦੋਂ ਮਿਲੂਗੀ। ਮਾਪਿਆਂ ਨੂੰ ਤਾਂ ਸਜ਼ਾ ਅੱਜ ਹੀ ਮਿਲ ਗਈ, ਬਿਨਾਂ ਕਸੂਰ ਤੋਂ ਮਿਲ ਗਈ।
ਕਾਨੂੰਨ ਸਾਡੇ ਦੇਸ਼ ਦੇ ਉਸ ਤਰੀਕੇ ਦੇ ਨਹੀਂ ਹੈਗੇ, ਬਹੁਤ ਸਖਤ ਨਹੀਂ ਹੈਗੇ, ਪਰ ਸਖਤ ਬਣ ਵੀ ਜਾਣਗੇ ਤੇ ਲੋਕ ਨਜਾਇਜ਼ ਵੀ ਕਾਨੂੰਨਾਂ ਨੂੰ ਵਰਤਦੇ ਆ ਸਾਡੇ ਦੇਸ਼ ਦੇ ਵਿੱਚ। ਠੀਕ ਹੈ ਜੀ, ਚੜ੍ਹਦੀ ਕਲਾ। ਮੈਂ ਵਲਵਲਾ ਜਿਹਾ ਸਾਂਝਾ ਕਰਨਾ ਚਾਹੁੰਦਾ ਸੀ। ਠੀਕ ਲੱਗੀ ਹੋਈ ਗੱਲਬਾਤ ਅੱਗੇ ਸ਼ੇਅਰ ਕਰ ਦਿਓ। ਧੰਨਵਾਦ।